ਖਰਨਾ ਦੇ ਕਸਬੇ ਮਲੋਦੰਦਰ ਇੱਕ ਮਹਿਲਾ ਦਾ ਬੇਰਹਿਮੀ ਨਾਲ ਪ੍ਰਵਾਸੀ ਵੱਲੋਂ ਕਤਲ ਕਰ ਦੇਂਦਾ ਮਾਮਲਾ ਸਾਹਮਣੇ ਆਇਆ ਹੈ ਇਸ ਹਤਿਆ ਦੇ ਪਿੱਛੇ ਪ੍ਰੇਮ ਸੰਬੰਧਾਂ ਦਾ ਕਾਰਨ ਦੱਸਿਆ ਜਾ ਰਿਹਾ ਹੈ ਜਿਸ ਨੂੰ ਲੈ ਕੇ ਪਰਿਵਾਰ ਵੱਲੋਂ આરોપી ਦੇ ਖਿਲਾਫ ਸਖਤ ਸਜ਼ਾ ਦੀ ਮੰਗ ਵੀ ਕੀਤੀ ਗਈ ਹੈ ਇਸੇ ਦੇ ਨਾਲ ਨਾਲ ਪ੍ਰਵਾਸੀਆਂ ਨੂੰ ਬਿਨਾਂ ਵੈਰੀਫਿਕੇਸ਼ਨ ਮਕਾਨ ਨਾ ਦੇਣ ਦੀ ਫਿਰ ਤੋਂ ਮੰਗ ਉਠੇਨ ਲੱਗੀ ਹੈ दूजे पास पुलिस वालों छे घंटिया अंदर आरोपी गिरफ्तार करने देने का ਵੇ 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 ਦੇਖੋ ਤੇ ਹਾਲਤ ਵਿੱਚ ਰੇਖੜ ਜੋਕ ਨਹੀਂ ਸੀ ਜੋਸ ਬੰਦੇ ਨੇ ਹਾਲ ਕੀਤਾ ਐਖਣ ਦਾ ਕੋਈ ਬੱਕਰੇ ਨੂੰ ਵੀ ਨਹੀਂ ਮੜਦਾ ਵੇ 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 ਬਾਹਰ ਕੀਤਾ ਗਾਲ ਕੁੱਟ ਕੇ ਮਾਰਿਆ ਚਲਦੇ ਵਿੱਚ ਚੁੱਪੇ ਪਾਈ ਸੀ ਇਹ ਟੇਟਾ ਕਰੇ ਥੋੜਾ ਜਹਾ ਰਸੀ ਪਾਈ ਸੀ ਕਿਹਨੇ ਚੁੱਮੀ ਨਾ ਗਾਲ ਕੁੱਟਿਆ ਜੇ ਪਹਿਲਾਂ ਕੁੱਟਿਆ ਜੀ ਹਾਂ ਸਿੰਘਾ ਫਤਿਹ ਰਾਮ ਜੀ ਜਨ ਸਿਆੜੀ ਕੀ ਹੋਇਆ ਛੱਪੀ ਬਾਈ ਬਲੌਗ ਜੀ ਬਾਈ ਫਜ਼ਰ ਰਾਤ ਕਤਲ ਹੋ ਗਿਆ ਜੀ ਕਿਨੇ ਕੀਤਾ ਕਤਲ ਇਹ ਪ੍ਰਵਾਸੀ ਮਜ਼ਦੂਰ ਆ ਜੀ ਪਿਆ ਪਗਲੂ ਨਾ ਇਹਦਾ ਕਾਰਨ ਕੀ ਸੀ ਕਰਨ ਬਾਰੇ ਕੁਝ ਵੀ ਪਤਾ ਨਹੀਂ ਮਿੰਤਾ ਮੇਰੇ ਘਰ ਮੈਨੂੰ ਸ਼ਾਮ ਨੂੰ ਰੋਟੀ ਖਵਾਈ ਉਦੋਂ ਬਾਅਦ ਚਲੀ ਗਈ ਆ ਤੇ ਮੈਨੂੰ 9 ਵਜੇ ਸਰਦਾਰ ਸਾਡੇ ਪਰਗ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ ਫੋਨ ਆਇਆ ਕਹਿੰਦੇ ਵੀਰੇ ਤੁਸੀਂ ਕਿੱਥੇ ਹੋ ਮਾਹੀ ਮੈਂ ਘਰੇ ਤੇ ਕਹਿੰਦੇ ਵੀ ਘਰੇ ਕਹਿੰਦੇ ਵੀ ਤੁਹਾਡੇ ਘਰ ਦੇ ਕਿੱਥੇ ਨੇ ਮਹਾਜਤ ਬਾਅਦ ਹੋਣੇ ਮੈਂ ਬਾਅਦ ਵੀ ਨਹੀਂ ਗਿਆ ਜੋ ਉੱਠ ਕੇ ਮੰਤਰੀ ਬਠਰਾ ਮੈਨੂੰ ਕੋਈ ਪਤਾ ਨਹੀਂ ਕਿ ਕੀ ਗੱਲਬਾਤ ਹੋਈ ਤੇ ਫਿਰ ਉਹ ਕਹਿੰਦੇ ਤੂੰ ਵੀ ਮੇਰੇ ਘਰੇ ਆ ਮਾਜੀ ਕੀ ਗੱਲ ਹੋਈ ਨਹੀਂ ਜਿੱਥੇ ਘਰੇ ਆ ਫਿਰ ਮਾਦੇ ਚਾਚਾ ਜੀ ਮੈਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗਏ ਤੇ ਘਰੇ ਜਾ ਕੇ ਉਹ ਜਾਨੀ ਸ਼ਨਾਖਤ ਇਹ ਮੁਆਬਾਤ ਆ ਰਹੇ ਸੀਗੇ ਤੇ ਦੂਬਾ ਫਿਰ ਮੈਨੂੰ ਨਾਲ ਲੈ ਕੇ ਗਏ ਹਾਲ ਦੇਖਣ ਨੂੰ ਕਿਉਂ ਹਾਲ ਉਸ ਬੰਦੇ ਨੇ ਵੀ ਕੀਤੀ ਹੈ ਕਿੰਨੇ ਬੰਦੇ ਸੀ ਟੋੜਨ ਪਤਾ ਨਹੀਂ ਉਹ ਕਿਨੇ ਸੀ ਕਿਨੇ ਫਲਾ ਕੱਲਾ ਹੀ ਆਇਆ ਕਿੱਥੇ ਕਿਹੜੀ ਜਗ੍ਹਾ ਤੇ ਪਿੰਡ ਸਿਆੜੀ ਕੀਤਾ ਘਰ ਦੇ ਵਿੱਚ ਨਹੀਂ ਬਾਹਰ ਹੈ ਖੇਤਾਂ ਦਾ ਹਾਂਜੀ ਖੇਤਾਂ ਦਾ ਨਹੀਂ ਤੁਹਾਡੀ ਵਾਈਫ ਖੇਤਾਂ ਜੀ ਕੀ ਕਰਨ ਗਈ ਸੀ ਪਤਾ ਨਹੀਂ ਹੁਣ ਤਾਂ ਇਹਨਾਂ ਦੇ ਮੋਬਾਈਲ ਤੇ ਕੋਈ ਫੋਨ ਆਇਆ ਸੀ ਉਹ ਹੀ ਫੋਨ ਸੁਣ ਕੇ ਗਈ ਤੇ ਹੈ ਕੋਈ ਉਹਨੇ ਬੰਦੇ ਜੀ ਨਹੀਂ ਚੁੱਕਿਆ ਜੀ ਫੜ ਲਿਆ ਜੀ ਰਾਤ ਨੂੰ ਚਾਨਦ ਪਛਾਣ ਮੈਂ ਨਹੀਂ ਰਾਤ ਪਛਾਣ ਲਿਆ ਜੀ ਫੜ ਲਿਆ ਤੁਸੀਂ ਜਾਣਦੇ ਹੋ ਉਹਨੂੰ ਹਾਂਜੀ ਜਾਣਦੇ ਹੋ ਉਹ ਰੰਜਿਸ਼ ਵਗੈਰਾ ਕੋਈ ਕੋਈ ਰੰਜਿਸ਼ ਨਹੀਂ ਹੈਗੀ ਜੀ ਮੈਂ ਤਾਂ ਹੈਰਾਨ ਉਹ ਬੰਦੇ ਨੇ ਹਾਂਜੀ ਇੰ ਪਹਿਲਾਂ ਵੀ ਤੁਹਾਡੇ ਆ ਉਹਦਾ ਹੀ ਹੁੰਦਾ ਕੀ ਹੈਗਾ ਜੀ ਨਹੀਂ ਪਹਿਲਾਂ ਨਹੀਂ ਜਿਉਂ ਜਿੱਥੇ ਕਿ ਰਹਿਣਗੇ ਸੀ ਕਿਸੇ ਦੇ ਮਕਾਨ ਚ ਉੱਥੇ ਉਹ ਰਹਿੰਦਾ ਸੀਗਾ 30 ਸਾਲ ਉਹ ਇਹਨੂੰ ਰਹਿੰਦੇ ਨੇ ਉੱਥੇ ਕੀ ਕੰਮ ਕਰਦੇ ਹੋ ਮੈਂ ਆਪਣੇ ਪੇਂਟ ਦਾ ਕੰਮ ਕਰਦਾ ਕਿੰਨੇ ਬੱਚੇ ਕਿੰਨੇ ਬੱਚੇ ਤਿੰਨ ਨੇ ਜੀ ਉਮਰ ਕਿੰਨੀ ਦੇ ਕੇ ਹੋ ਉਮਰ ਮੈਂ 70 ਸਾਲ ਆਈ ਬਾਈ ਫਾਟੇ ਕੀ ਨਾਮ ਕੀ ਹੈ ਮੇਰਾ ਸਤਪਾਲ ਕੌਰ ਅੱਛਾ ਜੀ ਕੀ ਮੰਗ ਕਰਦੇ ਜੀ ਮੰਗ ਮੈਂ ਇਹ ਚਾਹੁੰਦਾ ਮੇਰੇ ਤੜੀ ਤੋਂ ਕੋਈ ਸਜ਼ਾ ਦਿੱਤੀ ਜਾਵੇ ਮੇਰੇ ਕੋਲ ਤਾਂ ਫਾਂਸੀ ਨਹੀਂ ਜਦਾ ਬਸ ਤੇ ਮੈਂ ਉਹਨੇ ਮੇਰੀ ਕਾਲੀ ਦਾ ਹਾਲ ਕੀਤਾ ਉਹ ਹਿਸਾਬ ਨਾਲ ਬੜਾ ਲੱਗੇ ਪਹਿਲੀ ਗੱਲ ਦਾ ਜਿਹੜੇ ਭਈਏ ਭੂਏ ਨੇ ਸਾਰੇ ਇਹ ਪੰਜਾਬ ਤੋਂ ਬਾਹਰ ਹੀ ਕੱਢਨੇ ਚਾਹੀਦੇ ਨੇ ਇਹਨਾਂ ਦੀ شناخت ਕਰਕੇ ਹੀ ਰੱਖਣਾ ਚਾਹੀਦਾ ਇੱਥੇ ਇਹਨਾਂ ਨੂੰ ਇਹਨਾਂ ਦਾ ਸਾਰਾ ਬਾਇਓ ਡਾਟਾ ਲੈ ਕੇ ਏ ਟੂ ਜ਼ेड ਜਦੋਂ ਆਪਾਂ ਨੂੰ ਯਕੀਨ ਹੋ ਗਿਆ ਤਾਂ ਹੀ ਇਹਨਾਂ ਨੂੰ ਕਰਦੇ ਵਿੱਚ ਵੜਨਾ ਚਾਹੀਦਾ ਨਹੀਂ ਤਾਂ ਹੁਣ ਇਹਨਾਂ ਨੂੰ ਸਖਤ ਤੋਂ ਸਖਤ ਦਾ ਜਿਸ ਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜਿਹੜਾ ਉਹ ਭਈਆ ਬੰਦਾ ਪਰਿਆ ਸੀ ਭਈਆ ਪਰਿਆ ਸ਼ੁਰੂ ਕਿੱਥੋਂ ਪਰਿਆ ਗਿਆ ਉਹ ਫੜਿਆ ਗਿਆ ਜੀ ਅਸੀਂ ਸਾਰੇ ਦਿਹਾੜੀ ਮੇਰੇ ਯਾਰ ਦੋਸਤ ਮੁੰਡੇ 25 30 ਮੁੰਡੇ ਘੱਟੋ ਘੱਟ ਪਿੰਡ ਦੇ ਸਾਰੇ ਸਾਰੀ ਰਾਤ ਹੀ ਅਸੀਂ ਘੁੰਮਦੇ ਰਹੇ ਤੜਕੇ ਸਾਨੂੰ ਸਵੇਰੇ ਉਹ 3 ਵਜੇ ਜਾ ਕੇ ਮਲੌਦ ਰੋੜੀਆਂ ਵਾਲੇ ਅੱਡੇ ਤੋਂ ਮਲੌਦ ਤੋਂ ਸਾਨੂੰ ਸੁੱਤਾ ਪਿਆ ਪਾਇਆ ਗਿਆ ਮਿਲਿਆ ਉਹ ਉਹ ਵੀ ਅਸੀਂ ਘੁੰਮ ਫਿਰ ਕੇ ਬਹੁਤ ਸੱਤ ਦਿਨਾਂ ਨਾਲ ਮਿੱਤਰਾਂ ਨੇ ਯਾਰਾਂ ਦੋਸਤਾਂ ਨੇ ਬਹੁਤ ਹਿੰਮਤ ਕਰੀ ਆ ਮੁੰਡਾ ਜਗਰਾਜ ਆ ਜੀ ਇਹਨਾਂ ਨੇ ਬੰਦਿਆਂ ਨੇ ਬਹੁਤ ਹਿੰਮਤ ਕਰੀ ਸਾਡੇ ਨਾਲ ਕੋਈ ਬੰਦਾ ਰਾਤ ਨੂੰ ਸਾਡੇ ਯਾਰ ਦੋਸਤ ਕੋਈ ਸੁੱਤਾ ਨਹੀਂ ਹੈਗਾ ਅਸੀਂ ਸੋਈਆਂ ਲੈਂਦੇ ਫਰੀ ਗਏ ਕਿਤੇ ਨੇ ਕਹਿੰਦੇ ਸਾਡੇ ਛੋੜੇ ਛੋੜੇ ਜਵਾਕ ਵੀ ਸਾਡੇ ਨਾਲ ਇਤਨੇ ਮਦਦ ਕੀਤੀ ਪੁਲਿਸ ਨੇ ਬਹੁਤ ਮਦਦ ਕਰੀ ਆ ਜੀ ਸਾਡੀ ਬਹੁਤ ਜਿਆਦੇ ਮਦਦ ਕਰੀ ਆ ਤੁਹਾਨੂੰ ਪਤਾ ਚੱਲਿਆ ਹੋਣਾ ਕਿ ਕੱਲ ਰਾਤ ਦੈਟ ਇਜ਼ 5 ਸਤੰਬਰ ਨੂੰ ਮਲੋਦ ਏਰੀਆ ਦੇ ਵਿੱਚ ਸੀ ਆਰ ਪਿੰਚ ਇੱਕ ਲੇਡੀ ਦੀ ਕਤਲ ਹੋਇਆ ਸੀਗਾ ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਮਿਲਿਆ ਸੀਗਾ ਇਮੀਡੀਏਟਲੀ ਆਪਣੇ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਨਾਲੇ ਜੋ ਐਚਓ ਮਲੋਦ ਸਤਨਾਮ ਸਿੰਘ ਜੀ ਔਰ ਐਸਪੀ ਰਿਸਪ ਆਪਣੇ ਸਰੋਜਿੰਦਰ ਜੀ ਉਹਨਾਂ ਦਾ ਟੀਮ ਇਮੀਡੀਏਟਲੀ ਉਥੇ ਮੂਵ ਕਰਾਇਆ ਗਿਆ ਸੀ ਔਰ ਉਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ ਜੋ ਪਿੰਡ ਵਾਸੀ ਹੈਗੇ ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟ੍ਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਨੇ ਕੀਤੀ ਸੀਗੀ ਜੀਨ ਜਿਨ੍ਹਾਂ ਦੀ ਡੈਥ ਹੋਈ ਸੀਗੀ ਉਹ ਲੇਡੀ ਦਾ ਨਾਮ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ ਇਹਦਾ ਨਾਮ ਹੈਗਾ ਬਬਲੂ यादव ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ ਲੇਕਿਨ ਤਦ ਤੱਕ ਜਿੱਨੇ ਜਦੋਂ ਕਤਲ ਕਰਕੇ ਇਹ ਪਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਦੇ ਕੰਮ ਕਰਦੇ ਹੋਏ ਘਟਨਾ ਦੇ 6 ਘੰਟੇ ਦੇ ਅੰਦਰ ਅੰਦਰ ਹੀ ਜੋ ਪੁਲਿਸ ਦਾ ਟੀਮ ਉਸ ਵੇਲੇ ਜਦੋਂ ਮੌਜੂਦ ਸੀਗੇ ਉਹਨੇ ਇਨਨੂੰ ਅਰੈਸਟ ਕੀਤਾ ਮਲੌਧ ਜੋ ਬਸ ਸਟੈਂਡ ਹੈਗੇ ਉਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ ਇਹ ਬਿਹਾਰ ਪ੍ਰਜਨ ਦੇ ਯੋਜਨਾ ਦੇ ਵਿੱਚ ਸੀਗਾ ਉਸੇ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਇਹਨਾਂ ਦਾ ਕਤਲ ਕੀਤਾ ਬੇਸਿਕਲੀ ਇਹ 6 ਕਮੇਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਮਲੌਧ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ ਇਸਤਪਾਲ ਕੋਰ ਔਰ ਜੋ ਬਬਲੂ ਯਾਦਵ ਹੈਗੇ ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ ਉਹ ਇਹਨਾਂ ਦੇ ਖਿਲਾਫ ਸੀਗੇ। ਤੋਂ ਇੰਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ ਤਾਂ ਫਿਰ ਇਹਨੇ ਆਪਣੀ ਰਿਲੇਸ਼ਨ ਨੂੰ ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ 6 ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ ਰਿਲੇਸ਼ਨ ਦੇ ਬਾਰੇ ਤੋਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨਾਂ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ ਸ਼ਾਮੀ ਇਹਨਾਂ ਦੀ ਆਪਸ 'ਚ ਗਲਵਤ ਹੋਈ ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ। ਔਰ ਜਦੋਂ ਇਹਨੇ ਇੱਥੇ ਆਏ ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਔਰ ਉਹਨੇ ਫਿਟ ਆਫ ਦ ਰੇਜ ਦੇ ਵਿੱਚ ਆ ਕੇ ਇਹਨੂੰ ਸਤਪਾਲ ਗੌਰ ਨੂੰ ਮਾਰ ਦਿੱਤਾ ਉਹਨਾਂ ਨੂੰ ਗਲਾ ਘੁੱਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਐ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ। ਮੈਡਮ ਬਾਕੀ ਬੈਕਗ੍ਰਾਉਂਡ ਵੀ ਹੈ ਕ੍ਰਿਮਲ ਜੀ। ਅ ਨਹੀਂ ਜੀ ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਰਿਕਾਰਡ ਹੈ ਨਹੀਂ ਕਿੰਨੇ ਕੇਸ ਆ ਮੈਡਮ ਮੈਰਿਟ ਨਾਲ ਮੇਰੇ ਲੋਕ ਬਗਲੂ ਨੋ ਹੀ ਇਜ਼ ਅਰਾਊਂਡ ਆਈ ਥਿੰਕ 40 ਦੀ ਹੈਗੀ ਜੀ 40 ਸਾਲ ਦੀ ਹੈਗੀ ਜੀ ਇਹ ਕੈਨੇਡਾ ਹੀ ਆਲਰੇਡੀ ਕੋ ਰਹਿ ਰਿਹਾ ਸੀ ਇਹ ਪਤਾ ਲੱਗਿਆ ਸੀ ਜੀ ਜ਼ਿੰਮੇਦਾਰ ਕੋ ਰਹਿ ਰਿਹਾ ਸੀ ਜੀ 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 ਉੱਥੇ ਕੰਮ ਕਰਦਾ ਸੀਗਾ ਜੀ ਇਹ ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਖੇਤ ਦੇ ਵਿੱਚ ਔਰ ਜੋ ਆਪਣੇ ਵਿਕਟਿਮ ਹੈਗੀ ਆ ਉਹ ਉੱਥੇ ਉਸੇ ਖੇਤ ਦੇ ਵਿੱਚ ਖੇਤ ਦਾ ਕੰਮ ਕਰਦੀ ਸੀ ਹੀ ਆਲਰੇਡੀ ਮੈਰਿਟ ਸੀ ਮੈਡਮ

and continental food ki variety jaisa naam waisa khana king of spices king of spices restaurant cafe and a rooftop mein aapka swagat hai